ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਜੀ ਆਇਆਂ ਨੂੰ ਜੀ, ਸਵਾਗਤ ਹੈ ਜੀ ਜਗਤ ਮਾਸੜ ਬਲੌਗ ਵਿੱਚ ਸਾਰਿਆਂ ਦਾ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣਾ ਚੌਗੁਣੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ, ਦੇਹ ਰੋਗਤਾ ਬਖਸ਼ੇ। ਬਾਕੀ ਮੋਟਰ ਪਹੁੰਚੇ ਵੇ ਜੀ, ਅਖੰਡ ਪਾਠ ਆਪਣਾ ਚੱਲ ਰਹੇ ਆ। ਵੀ ਅੱਜ ਆਪਾਂ ਸਵੇਰੇ ਡਿਊਟੀ ਲਾ ਕੇ ਆ ਗਏ ਤੇ ਹੁਣ ਚੱਲੇ ਦੁਬਾਰਾ। ਤਕਰੀਬਨ ਚਾਰ ਕੁ ਵਜੇ ਡਿਊਟੀ ਹੈ, ਢਾਈ ਤਿੰਨ ਦਾ ਟਾਈਮ ਹੋਣੇ ਵਾਲਾ। ਵੀ ਸਵੇਰ ਦੇ ਕਣਕ ਨੂੰ ਚਿੰਬੜੇ ਵੇ ਤੇ ਜਿਹੜਾ ਵਿੱਘਾ ਕੁ ਹੈਗਾ ਤਾਂ ਆਪਣਾ ਸਵਾਰ ਕੇ ਸਾਰੇ ਹੀ ਐਨ ਬੀਜਤਾ। ਦੋ ਕੁ ਵਾਰ ਆਪਾਂ ਰੂਟਾਵੀਟਰ ਕੇ ਬਾਹ ਤਾ ਪਹਿਲਾਂ ਚੰਗੀ ਤਰ੍ਹਾਂ ਛਿੱਟਾ ਛੁੱਟਾ ਦੇ ਕੇ ਫਿਰ ਵਾਹ ਕੇ ਸੁਹਾਗਾ ਮਾਰਤਾ। ਡੌਲਾਂ ਜਿਹੜੀਆਂ ਹੈਗੀਆਂ ਦੋ ਵਿੱਚ ਪਾਤੀਆਂ। ਉਹਦੇ ਬਾਅਦ ਜਿਹੜੀ ਸਪਰੇਅ ਪਈ ਤੀ ਆਪਣੇ ਕੋਲ ਅਵਕੀਰਾ, ਥੋੜ੍ਹੀ ਜਿਹੀ ਬਚਾ ਲਈ ਤੇ ਆਪਾਂ ਨੇ ਇੱਕ ਪੰਪ ਦੀ ਵੀ ਸੁੱਕੀ ਉਹ ਬਚਾ ਲਈ ਤੀ ਜਿਹੜੀ ਅਵਕੀਰਾ ਵਿੱਚ ਥੋੜ੍ਹੀ ਜਿਹੀ ਸੇਵੀਆਂ ਜਿਹੀਆਂ, ਬਾਕੀ ਸਟੰਪ ਰੱਖ ਲਈ ਤੀ ਉਹ ਵੀ ਉਹ ਵੀ ਕਰਤੀ। ਸਾਰਾ ਕੰਮ ਐਨ ਓਕੇ ਕਰਤਾ। ਬਾਕੀ ਹੁਣ ਚਾਰ ਵਜੇ ਡਿਊਟੀ ਆਪਣੀ, ਵੀ ਹੁਣ ਪਹੁੰਚਣਾ ਆਪਾਂ ਨੂੰ ਉੱਥੇ। ਵੀ ਬਾਕੀ ਤੁਹਾਨੂੰ ਜਾਨ ਮਾਹਲ ਦੇ ਦਿਖਾਉਂਦੇ। ਅੱਜ ਮਿਸਤਰੀ ਨੇ ਗੈਲ ਮਹਿਕ ਆਪ ਲੱਗਿਆ ਵਾ, ਵੀ ਬਹੁਤ ਫਰਕ ਆ ਆਪ ਨਾਲ ਲੱਗਣ ਦਾ। ਥੋੜ੍ਹਾ ਜਿਹਾ ਰੇਤੇ ਦੀ ਪ੍ਰੋਬਲਮ ਆਉਂਦੀ ਹੈ, ਛਾਣ ਨਹੀਂ ਹੁੰਦਾ ਹੈਗਾ ਇਹਨਾਂ ਦੇ, ਕਿ ਗਿੱਲਾ ਥੋੜ੍ਹਾ ਜਿਹਾ ਗਿੱਲੇ ਕਰਕੇ ਥੋੜ੍ਹਾ ਜਿਹਾ ਔਖਾ ਹੁੰਦਾ। ਲਪਾਈ ਹੈ ਜਿਹੜੀ ਛਾਣ ਕੇ ਹੀ ਹੁੰਦੀ ਹੈ, ਵੀ ਉਹਦੇ ਕਰਕੇ ਆ। ਚਲੋ ਵਧੀਆ ਕੰਮ ਚੱਲਦਾ, ਵਿੱਚ ਇਲੈਕਟ੍ਰੀਸ਼ਨ ਵਾਲਾ ਬਾਈ ਵੀ ਲੱਗਿਆ, ਪਲੰਬਰ ਵੀ ਲੱਗੇ ਪਿਆ, ਸਾਰਾ ਕੰਮ ਗੈਲ ਦੀ ਗੱਲ ਚੱਲੀ ਜਾਂਦਾ, ਗੈਲ ਦੀ ਗੱਲ ਲਪਾਈ ਹੋਈ ਜਾਂਦੀ ਹੈ, ਵੀ ਵਧੀਆ ਚੱਲਦਾ ਜੀ ਕੰਮ। ਬਾਕੀ ਹੁਣ ਆਪਾਂ ਮੁੜਾਂਗੇ ਕੱਲ੍ਹ ਨੂੰ ਭੋਗ ਪਾ ਕੇ ਸਾਰਾ ਕੰਮ ਨਿਬੇੜ ਕੇ, ਕਿਉਂ ਇੱਕ ਡਿਊਟੀ ਆਪਣੀ ਚਾਰ ਤੇ ਛੇ ਹੈ। ਆਪਾਂ ਨੇ ਲੜਾਈ ਉਹ ਥੋੜ੍ਹੀ ਲੇਟ ਤੀ ਵੀ ਇੱਥੇ ਕਣਕ ਦਾ ਕੰਮ ਨਿਬੜ ਜਵੇ। ਕਣਕ ਦਾ ਕੰਮ ਗਿਆ ਹੁਣ ਆਪਣਾ ਐਨ ਓਕੇ, ਅੱਜ ਫਾਈਨਲ ਹੋ ਗਿਆ ਬਾਈ, ਵਿਹਲੇ ਹੋਏ ਕਣਕ ਦੇ। ਵੀ ਇਹ ਕੱਖਾਂ 'ਚ ਕਰਕੇ ਅਸੀਂ ਥੋੜ੍ਹਾ ਜਿਹਾ ਰੱਖ ਲੈਂਦੇ, ਚਲੋ ਐਤਕੀ ਵੀ ਦੋ ਕੁ ਦਿਨ ਪਹਿਲਾਂ ਬੀਜ ਹੋ ਗਏ, ਅੱਗੇ ਬਾਈ ਤੇਈ ਤਰੀਕ ਨੂੰ ਬੀਜਦੇ ਅਸੀਂ, ਵੀ ਲੇਟੇ ਬੀਜਦੇ ਹੁੰਦੇ ਇਕੱਤੀ ਨੂੰ। ਚਲੋ ਇਹਦੇ ਹੁਣ ਬੀਜ ਬੀਜ ਜਿਹੜਾ ਰਲਿਆ ਮਿਲਿਆ ਚ ਬੀਜਤਾ, ਤਿੰਨ ਸੌ ਤਿੰਨ ਵੀ ਵਿੱਚ, ਅੱਠ ਸੌ ਛੱਬੀ ਵੀ ਵਿੱਚ। ਹਾਂ, ਅੱਠ ਸੌ ਛੱਬੀ ਥੋੜ੍ਹਾ ਜਿਹਾ ਬਚਿਆ ਤਾਂ ਆਪਣੇ ਕੋਲ ਦੋ ਕਿੱਲੋ ਜਿਹੜਾ ਨਵਾਂ ਲਿਆਂਦਾ ਉਹ ਵੀ ਵਿੱਚੇ ਪਾਤਾ। ਵੀ ਚਲੋ ਵਧੀਆ ਚੱਲਦਾ ਕਾਰੋਬਾਰ ਜਿਹੜਾ ਹੈਗਾ, ਫਸਲ ਹੈ ਜਿਹੜੀ ਹੋਰ ਵੀ ਠੀਕ ਹੈ, ਓਕੇ ਆ। ਬਾਕੀ ਪਾਣੀ ਦੀ ਤਿਆਰੀ ਹੋਣ ਲੱਗ ਗਈ। ਦੇਖਿਆ ਜਿਨ੍ਹਾਂ ਨੇ ਬਗੈਰ ਰੌਣੀ ਕਰੇ ਤੇ ਬੀਜਿਆ ਤੇ ਉਹ ਲੱਗ ਗਏ ਪਾਣੀ ਲਾਉਣ, ਛੱਡਿਆ ਪਾਣੀ ਇੱਕ ਦੋ ਕੁ ਜਗ੍ਹਾ ਮੈਂ ਦੇਖਿਆ, ਰਸਤੇ 'ਚ ਵੀ ਦੇਖਿਆ ਵੀ ਕਣਕਾਂ ਨੂੰ ਚੱਲ ਪਿਆ। ਆਪਾਂ ਵੀ ਪੰਜ ਚਾਰ ਦਿਨ ਤੱਕ ਛੇੜਾਂਗੇ ਕੰਮ ਜਿਹੜਾ ਹੈਗਾ ਪਾਣੀ ਵਾਲਾ। ਚਲੋ ਠੀਕ ਹੈ ਜੀ, ਦਿਖਾਉਂਦੇ ਆ ਇੱਕ ਵਾਰ ਜਾਨ ਮਾਹਲ ਦੇ ਘਰ ਦੀ ਤੁਹਾਨੂੰ ਦ੍ਰਿਸ਼ ਜਿਵੇਂ ਹੈਗਾ ਚੱਲਦਾ, ਵਧੀਆ ਚੱਲੀ ਜਾਂਦਾ ਕਾਰੋਬਾਰ। ਦੇਖਦਾ ਇੱਕ ਦੋ ਕੁ ਮਿਸਤਰੀ ਹੋਰ ਦੇਖੇ ਆ ਜਿਹੜੇ ਗੈਲ ਦੀ ਗੱਲ, ਜਿਹੜੇ ਕਮਰੇ ਦੀ ਲਪਾਈ ਹੋ ਗਈ ਜਾਂ ਆਪਣਾ ਫਰਸ਼ ਪਾਉਣ ਦੇ ਪਾ ਦੇਣ ਗੈਲ ਦੀ ਗੱਲ। ਇਹ ਕਹਿੰਦਾ ਵੀ ਥੋੜ੍ਹਾ ਜਿਹਾ ਹੁਣ ਕਾਹਲੀ ਕਰਦਾ ਕੰਮ ਨੂੰ। ਚਲੋ ਦਿਖਾਉਂਦੇ ਆ ਜੀ।
ਆ ਉੱਪਰ ਤੇ ਆ ਐਲ ਬੰਨ ਵਾਲੇ।
ਹਾਂ, ਲਬਨ ਤੇ ਤਾਂ
ਬੱਲੇ,
ਉਹ ਤਾਂ ਟੁੱਟਣਾ ਵਾ ਬਾਅਦ ਚ। ਬਾਅਦ ਚ ਕਰੀ ਜਾਉਂਗੇ ਬਾਪੂ, ਆਪਣਾ ਨਿਬੇੜਦਾ ਹੀ।
ਯਾਰ ਉਹਦਾ ਨਿਬੜ ਗਿਆ ਵਾ ਪਾ ਵੀ ਵੀ।
ਬਸ ਇਹੀ ਵਾਲੇ ਦਾ ਬਾਅਦ ਚ ਦੇਖਾਂਗੇ।
ਇਹ ਸਾਰੇ ਕਮਰੇ ਭਰੇ ਹੋਏ ਕਰਦੇ ਕਰ ਮਾ, ਸਾਰੇ ਕਮਰੇ ਕਰਦੇ ਕਾ ਭਰਤੇ।
ਹਾਂਜੀ। ਹਾਂਜੀ ਹਾਂਜੀ, ਹੋਰ ਜੀ।
ਚੱਲਦਾ
ਕਿਆ ਹਾਲ ਹੈ?
ਵਧੀਆ।
ਚੱਲਦੀ ਨਹੀਂ ਹਵਾ ਹਵਾ।
ਕਰੀ ਜਾਂਦਾ ਕੰਮ ਜਿਹੜਾ ਰਹਿੰਦਾ ਹੌਲੀ ਹੌਲੀ ਆ ਗਿਆ।
ਆ ਚੱਲੀ ਜਾਣਾ ਇਹਦਾ।
ਹੋ ਗਿਆ ਤਾਂ ਫਾਈਨਲ ਹਾਂ।
ਅੱਜ ਕਰ ਦੂੰ ਲੈਵਲ ਅੰਦਰ ਅੰਦਰ।
ਠੀਕ ਹੈ। ਆ ਤਾਂ ਮਿਸਤਰੀ ਨੇ ਵੀ ਜ਼ੋਰ ਥੋੜਾ ਵੱਜਿਆ ਵਾ ਲੱਗਦਾ ਮੈਨੂੰ।
ਹਾਂਜੀ।
ਆ ਤਾਂ ਤੇਰਾ ਵੀ ਜ਼ੋਰ ਖਾਸਾ ਲੱਗਦਾ ਲੱਗਿਆ ਵਾ।
ਹੋਰ ਸਾਹ ਉਹ ਨਹੀਂ ਇੱਧਰ ਬਹੁਤ ਗਿੱਲਾ,
ਨਿਸ਼ਾਨ ਨਹੀਂ ਹੁੰਦਾ ਹੈਗਾ।
ਬਹੁਤ ਔਖਾ ਜਾਂਦਾ ਆ, ਫੋਲਿਆ ਹੋਇਆ ਬਾਹਰ।
ਅੱਛਾ,
ਆ ਕੰਮ ਚੱਲੇ ਫਿਰ ਤਾਂ ਕੋਈ ਔਖਾ ਨਹੀਂ ਹੈਗਾ। ਹੋ ਜਾਣਾ ਕੋਈ ਔਖਾ ਨਹੀਂ।
ਆਹ ਜੇ ਕੱਢੀ ਆ, ਕੱਲ ਕਰਤੀ ਸੀ ਇਹ?
ਕੱਲ ਕੱਲ
ਠੀਕ ਹੈ।
ਹੁਣ ਆ ਰਹਿ ਗਿਆ ਬਾਜੂ, ਇੱਧਰ ਚਿਮੜ ਜਾਣਾ।
ਹਾਂ, ਬਸ ਉਹ ਕਮਰੇ ਦੋ ਹੋ ਗਏ।
ਉਹ ਹੋ ਗਿਆ, ਵੀ ਹੋ ਜਾਣਾ ਅੱਜ।
ਆ ਵੀ ਹੋ ਜਾਣਾ। ਕਿੰਨਾ ਕੁ ਰਹਿੰਦਾ ਇਹ ਹੁਣ?
ਇਹਦਾ ਹੋ ਜਾਣਾ, ਥੱਲੇ ਥੱਲੇ ਰਹਿ ਗਿਆ।
ਬਸ ਥੱਲੇ ਥੱਲੇ ਹੀ ਰਹਿ ਗਿਆ ਇਹ।
ਆਣੇ ਆ
ਹੋ ਜਾਣਾ ਫਾਈਨਲ ਇਹ।
ਹੂੰ ਹੂੰ
ਕੱਲ ਨੂੰ ਕੰਮ
ਚੱਲ ਟਿਕਾਣਾ ਕਰਿਆ। ਹਾਂ ਹਾਂ, ਚੱਲ ਚੱਲ ਮਾਓ ਕਰਦਾ ਵੀ ਮੁੰਡੇ ਨੂੰ ਦੇ
ਆਇਆ ਨਹੀਂ ਬਾਬਾ, ਆਇਆ ਨਹੀਂ।
ਹਾਂ। ਆ ਮੋਟਰ ਵਾਲਾ ਓਵਰ ਹੋ ਗਿਆ, ਮੈਂ ਤਾਂ ਸਿੱਧੇ ਟਾਇਰ ਕੋ ਖੜਾ ਹੈਗਾ। ਆ ਗਿਆ ਬਸ।
ਆਹ ਰੇਤਾ ਫੋਲਿਆ ਵਾ ਅੱਜ। ਰੇਤਾ ਫੋਲ ਫੋਲ ਕੇ ਚੱਲਦਾ ਕੰਮ, ਸੁੱਕੀ ਜਾਂਦਾ ਫਿਰ। ਨਹੀਂ, ਫੋਲ ਕੇ ਸੁੱਕ ਜਾਂਦਾ ਛੇਤੀ।
ਇਤਨਾ ਗੰਦੀ ਗੰਦੀ।
ਉਹਨਾਂ ਨਹੀਂ ਸੁੱਕਦਾ ਹੈਗਾ, ਉੱਪਰ ਉੱਪਰ ਦੇ ਮਾੜੇ ਤਹਿ ਜੀ ਹੁੰਦੀ, ਫੇਰ ਗਿੱਲਾ ਹੋ ਜਾਂਦਾ ਤਾਂ। ਛਾਲਣਾ ਥੋੜਾ ਜਿਹਾ ਬੜਾ ਲੈ ਲਓ ਹੋਰ, ਸਿੱਧੀ ਗਲੀ ਵਾਲਾ
ਹਾਂਜੀ
ਛਾਲਣਾ ਹੋਰ ਦੇਖ ਲਓ ਬਦਲ ਕੇ।
ਹਾਂ
ਉਹ ਕਮਰੇ ਰੱਖ ਲੈਣਾ,
ਹਾਂ, ਮੈਂ ਤਾਂ ਹੋ ਗਿਆ ਸਾਡਾ।
ਉਹ ਕਮਰੇ ਰਖਾ ਲੈਣਾ।
ਇੱਥੇ ਕੋਈ ਰੋਟੀ ਪਾਣੀ ਇੱਥੇ ਕੋਈ ਖਾਣ ਦਾ।
ਆਹੋ, ਕਹਿੰਦੇ ਮੰਗਾ ਲਈ ਨਾਲ ਕਰ ਦਿਓ ਖਤਮ ਸ਼ਾਮ ਨੂੰ ਮੰਗਾ ਲਈ।
ਪੌੜੀ ਦਾ ਲੈਂਟਰ ਲੱਗਿਆ ਵਾ ਜੀ, ਹਲੇ ਖੁੱਲੂਗਾ ਤਾਂ ਮੈਂ ਕਹਿੰਦਾ ਦੋ ਚਾਰ ਦਿਨ ਤੱਕ ਹੋਰ।
ਆਹੋ, ਕੱਲ ਹਾਜ਼ਰੇ ਮੰਗਾ ਲਈ ਘਰ ਸਵੇਰ ਨੂੰ।
ਮਿਸਤਰੀ, ਪੌੜੀ ਦਾ ਕਦ ਖੁੱਲਣਾ ਲੈਂਟਰ ਹਲੇ?
ਉਹਦੀ ਆਪਾਂ ਇੱਕ ਦੋ ਦਿਨ ਚ ਖੋਲ ਦੇਣਾ।
ਹੈਂ?
ਇੱਕ ਦੋ ਦਿਨ ਚ।
ਆਹੋ, ਹੁਣ ਤਾਂ ਸਾਰੇ ਹੀ ਲੈਂਟਰ ਹੀ ਸਮਝ ਲੈ ਇਹ।
ਸਾਰਾ ਲੈਂਟਰ ਹੀ ਆ।
ਕਿੱਥੇ ਕਿੰਨੇ ਦਿਨ ਹੋ ਗਏ
ਤੇਈ ਨੂੰ ਪਾਈ ਸੀ, ਤੇਈ ਤਰੀਕ ਨੂੰ।
ਹੈ?
ਤੇਈ ਤਰੀਕ ਨੂੰ, ਫਿਰ ਤਾਂ ਬਹੁਤ ਦਿਨ ਹੋ ਗਏ। ਲੈ
ਹਾਂ, ਤੇਈ ਨੂੰ ਨਹੀਂ
ਤੇਈ ਤਰੀਕ ਨੂੰ ਕਿੰਨਾ?
ਕੀ ਔੜਿਆ ਫਿਰਦਾ ਤੂੰ?
ਯਾਰ ਮੇਰੇ ਯਾਰ, ਤੇਈ ਨੂੰ ਨਹੀਂ ਪਾਈ।
ਤੇਈ ਨੂੰ ਥੋੜੀ ਪਾਈ ਆ, ਹੁਣ ਤਾਂ ਪਾਈ ਆ।
ਹੁਣ ਕੇ ਪਾਈ ਆ।
ਹੋਰ ਕਿਤੇ
ਕਹਿੰਦੇ ਅੱਠ ਨੌ ਦਿਨ ਹੋ ਗਏ।
ਫੇਰ ਲੱਗੀ ਆ।
ਨਾ ਨਾ, ਐ ਕਿੱਥੇ ਜਾਣਾ। ਆਹੋ, ਇਹ ਪੰਜ ਚਾਰ ਦਿਨ ਹੋ ਗਏ।
ਲਾ ਲਾ ਇੱਧਰ ਲਾ ਮਾਰ ਅੱਧੀ ਪਾ। ਹਾਂਜੀ, ਲਾ ਲਾ ਲਾ। ਅੱਛਾ, ਅੰਦਰ ਬਾਹਰ ਦੇ।
ਉਹ ਵੀ ਕੱਢਣਾ ਤਾਂ ਉੱਪਰ।
ਹੇਠਾਂ ਕੱਢ ਦੂੰਗਾ ਫਿਰ ਮੈਂ ਉੱਪਰ ਬਾਅਦ ਚ ਹੇਠਾਂ ਕੱਢ ਦੂੰ। ਆ ਲਾ ਉੱਪਰ ਨੂੰ।
ਲਓ ਬਾਈ ਜੀ, ਜਾ ਰਹੇ ਆ ਰੋਪੜ ਨੂੰ, ਜਾਵਾਂਗੇ ਚੱਲ। ਲਓ ਜੀ, ਬਾਈਪਾਸ 'ਤੇ ਜਾ ਰਹੇ ਤਕਰੀਬਨ ਰੋਪੜ ਦੇ ਹੱਦ ਹੈ ਇਹ। ਬਾਹਰ ਬਾਹਰ ਬਾਈਪਾਸ ਜਿਹੜਾ ਬਣਿਆ, ਬਹੁਤ ਫਾਇਦਾ ਇਹਦਾ। ਤੇ ਜਿੰਨੀ ਵੀ ਟ੍ਰੈਫਿਕ ਹੈ ਨਹੀਂ ਬਾਜ਼ਾਰ ਦੇ ਵਿੱਚ ਨੂੰ ਜਾਂਦੀ ਸਾਰੀ, ਵੀ ਹੁਣ ਸਾਰੀ ਸਾਈਡ ਪਰ ਹੈ। ਬਾਕੀ ਰੋਪੜ ਇਹ ਤਾਂ ਸਾਈਡ ਪਰੋਂ ਨਿਕਲਿਆ ਸਾਰਾ ਹੀ। ਵੀ ਰੋਪੜ ਵਧਣ ਨੂੰ ਵੀ ਜਗ੍ਹਾ ਇੱਧਰ ਨੂੰ ਰਹਿ ਗਈ ਇੱਕ, ਨਹੀਂ ਹੋਰ ਸਾਰੇ ਪਾਸੇ। ਇੱਕ ਪਾਸੇ ਦਰਿਆ ਆ ਗਿਆ, ਇੱਕ ਪਾਸੇ ਪੱਕੀ ਨਹਿਰ ਆ ਗਈ। ਆਪਾਂ ਤੁਹਾਨੂੰ ਨਹਿਰ ਵੀ ਦਿਖਾਵਾਂਗੇ, ਨਹਿਰ ਦੇ ਕੋਲੇ ਜਾਣਾ ਆਪਾਂ ਨੇ। ਉੱਥੇ ਸਮਝ ਲਓ ਗੋਬਿੰਦ ਵੈਲੀ ਆ, ਜਿੱਥੇ ਅਖੰਡ ਪਾਠ ਸਾਹਿਬ ਆਰੰਭ ਕਰਿਆ ਆਪਾਂ ਨੇ। ਵੀ ਆਹ ਇੱਕ ਸਾਡੇ ਵਾਲੇ ਏਰੀਆ ਨੇ ਵਧਣ ਨੂੰ ਜਗ੍ਹਾ ਰਹਿ ਗਈ ਬਸ ਇਹਨੂੰ। ਵੀ ਇੱਧਰ ਵੀ ਕੱਚੀ ਨਹਿਰ ਆ ਜਾਂਦੀ ਹੈ ਦੂਏ ਪਾਸੇ, ਉਹਦੇ ਕਰਕੇ ਬਹੁਤ ਫਰਕ ਪਿਆ ਹੋਇਆ, ਤਾਂ ਕਰਕੇ ਆਹੀ ਏਰੀਆ ਵੱਧਦਾ ਜਾਂਦਾ। ਭਾਈ ਟ੍ਰੈਫਿਕ ਬਹੁਤ ਹੈ ਸੜਕ ਦੇ ਉੱਪਰ, ਰੋਡ ਪਰ ਅੱਤ ਕੋਈ ਟ੍ਰੈਫਿਕ ਦਾ ਇੰਨੀ ਹੈ। ਵੀ ਇਹੀ ਦੇਖੋ, ਨਹੀਂ ਬਾਜ਼ਾਰ ਦੇ ਵਿੱਚ ਜਾਂਦੀ। ਹਲੇ ਇੱਕ ਰੋਡ ਵਿੱਚ ਪੁਲ ਲੱਗਣ ਕਰਕੇ ਅਨੰਦਪੁਰ ਸਾਹਿਬ ਵਾਲਾ ਸਿੱਧਾ ਲੰਘਦਾ, ਅੱਧੀ ਟ੍ਰੈਫਿਕ ਉੱਧਰ ਨੂੰ ਜਾ ਰਹੀ ਹੈ। ਇੱਥੇ ਭਾਈ ਗੱਡੀਆਂ ਜਿਹੜੀਆਂ ਪੁੱਠੇ ਪਾਸੇ ਸਟੀਅਰਿੰਗ ਉਹ ਹੀ ਮਿਲਦੀਆਂ।
ਆਹ ਹਸਪੀਟਲ ਹੈ ਜੀ, ਬਲਜਿੰਦਰਾ ਹਸਪੀਟਲ। ਹਾਂ ਬਾਈ, ਨਹਿਰ ਆ ਕੱਚੀ ਜਾ ਰਹੀ ਜਿਹੜੀ ਸਾਈਡ ਪਰ, ਆਹ ਨਹਿਰ ਜਾ ਰਹੀ ਹੈ, ਹੁਣ ਬੰਦ ਕਰੀ ਵੀ। ਆਹ ਅਕੈਡਮੀ ਹੈ ਜੀ ਬਾਬਾ ਅਜੀਤ ਸਿੰਘ ਵੀ, ਬਹੁਤ ਵਧੀਆ। ਇਹ ਸਾਡੇ ਰੋਪੜ ਜ਼ਿਲ੍ਹੇ 'ਚ ਇੱਕ ਨੰਬਰ ਚੱਲ ਰਹੀ ਹੈ ਅਕੈਡਮੀ। ਬਹੁਤ ਵਧੀਆ ਪੜ੍ਹਾਈ ਆ ਉਰੇ, ਜਿੰਨੇ ਵੀ ਬੱਚਿਆਂ ਨੂੰ ਪੜ੍ਹਾਈ ਜਾਂਦੀ ਹੈ ਬਹੁਤ ਸਹੀ ਪੜ੍ਹਾਈ ਹੈ। ਬਹੁਤ ਸਾਫ ਸੁਥਰਾ ਗਰਾਊਂਡ, ਸਾਰਾ ਕੁਛ ਇੱਕ ਨੰਬਰ ਚੀਜ਼ ਆ ਜੀ। ਆਹ ਖਰਚਾ ਜਿੰਨਾ ਵੀ ਇਹਨਾਂ ਦਾ ਆਪਣਾ ਸਾਡਾ ਸੁੱਟਾਂ ਦਾ ਕਰਿਆ ਵਾ। ਬਾਕੀ ਰੋਡ ਇਹ ਨਹਿਰ ਦੇ ਨਾਲ ਜਾ ਰਿਹਾ, ਇਹ ਵੀ ਬਹੁਤ ਚੱਲਦਾ। ਇਹ ਸਿੱਧਾ ਰੋਡ ਹੁਣ ਇਹ ਤੋਂ ਚਮਕੌਰ ਆਪਾਂ ਰੋਪੜ ਨੂੰ ਜਾ ਰਹੇ ਜੀ, ਦੂਏ ਪਾਸੇ ਚਮਕੌਰ ਸਾਹਿਬ ਤੇ ਆਉਂਦਾ ਇਹ ਸਿੱਧਾ ਹੀ ਲੁਧਿਆਣੇ ਕਹਿੰਦੇ ਤੇ ਦੋਰਾਹੇ ਕੋਲ ਤੇ। ਬਹੁਤ ਵਧੀਆ ਸਾਫ਼ ਰੋਡ ਹੈ ਇਹ। ਸ੍ਰੀ ਅਨੰਦਪੁਰ ਸਾਹਿਬ ਨੰਗਲ ਮੋਰਿੰਡਾ। ਦੇਖੋ ਟ੍ਰੈਫਿਕ ਕਿਹੜੇ ਹਿਸਾਬ ਨਾਲ ਹੈ। ਆ ਚਲੀ ਜਾਂਦੀ ਜੀ ਮੋਰਿੰਡੇ ਨੂੰ ਕਾਈ ਨੌਰ। ਲੋ ਜੀ, ਫਾਟਕ ਲੱਗ ਗਏ ਰੇਲਵੇ ਲਾਈਨ ਦੇ ਖੜੇ ਆ ਉਰੇ। ਰਾਤ ਵੀ ਆਪਾਂ ਫਸੇ ਆ ਕੇ ਫਾਟਕਾਂ ਦੇ ਵਿੱਚ, ਖਾਸਾ ਟਾਈਮ ਲੱਗਦੇ ਆ ਇਹਦੇ ਵੀ। ਰੇਲ ਗੱਡੀ ਹਲੇ ਦੂਰੇ ਹੁੰਦੀ ਆ, ਖਾਸੀ ਦੂਰ ਤੱਕ ਜਾਮ ਲੱਗ ਜਾਂਦਾ। ਬਾਕੀ ਆਹ ਪੁਲ ਜਾਂਦਾ ਜਿਹੜਾ ਅਨੰਦਪੁਰ ਸਾਹਿਬ ਨੂੰ ਜਾਂਦਾ ਉੱਪਰ ਨੂੰ ਲੰਘ ਕੇ, ਇਹ ਲਾਈਨ ਦੇ ਉੱਪਰ ਹੀ ਲੱਗਿਆ ਹੋਇਆ ਤਕਰੀਬਨ, ਲਾਈਨ ਕਰਕੇ ਲਾਇਆ, ਘੁੰਮਣ ਚ ਲੱਗ ਗਿਆ ਥੋੜ੍ਹਾ ਜਿਹਾ ਵੀ। ਤਕਰੀਬਨ ਆਪਾਂ ਪਹੁੰਚਣ ਵਾਲੇ ਨੇੜੇ ਆ। ਫਾਟਕਾਂ ਦੇ ਦੂਏ ਪਾਸੇ ਨਹਿਰ ਆ ਪੱਕੀ, ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਉਹਦੇ ਨਾਲ ਗੋਬਿੰਦ ਵੈਲੀ ਆ, ਉਹਤੇ ਗਾਂਹ S V S Y L ਹੈ ਜਿਹੜੀ ਨਹਿਰ, ਉਹ ਪੱਟੀ ਵੀ ਕੱਚੀ ਨੇ ਖੜੀ ਆ, ਬੰਦ ਆ ਜਾਣੀ ਉਹ ਵੀ। ਜਿਹੜੀ ਵਿਚਾਲੇ ਜਗ੍ਹਾ ਉਹਦੇ ਵਿੱਚ ਗੋਬਿੰਦ ਵੈਲੀ ਵਸਾਈ ਵੀ ਹੈ। ਉਰਲੇ ਪਾਸੇ ਪੱਕੀ ਨਹਿਰ ਹੈ, ਗਾਹਾਂ ਐਸ ਵਾਈ ਐਲ ਹੈ। ਬਾਕੀ ਆ ਫਾਟਕ ਹੈ ਰੋਪੜ ਦੇ ਵਿੱਚ ਹੈ ਨਾ, ਪੌੜੀਆਂ ਲੱਗੀਆਂ ਉੱਪਰ ਚੜ੍ਹਨ ਪੁਲ ਦੇ। ਆਹ ਜਾਂਦਾ ਬਾਈ ਪੱਕੀ ਨਹਿਰ ਦਾ ਪਾਣੀ, ਬਹੁਤ ਸਾਫ ਸੁਥਰਾ ਨੀਲਾ ਪਿਆ ਪਾਣੀ ਵੀ। ਢਾਲ ਬਹੁਤ ਹੈ ਇੱਧਰ ਨੂੰ। ਉੱਥੇ ਥੋੜ੍ਹਾ ਜਿਹਾ ਪੁਲ ਲੱਗਿਆ ਹੋਇਆ, ਪੁਲ ਕੋਲ ਤਾਂ ਬਹੁਤ ਜ਼ੋਰ ਨਾਲ ਗਿਰਦਾ ਪਾਣੀ। ਉੱਥੇ ਥੋੜ੍ਹੀ ਜਿਹੀ ਵੀਡੀਓ ਬਣਾਉਣ ਦੀ ਪਾਬੰਦੀ ਲਾਈ ਉਹਨਾਂ ਨੇ, ਆਪਾਂ ਨੇ ਕਾਹਨੂੰ ਰਿਸਕ ਲੈਣਾ, ਪਹਿਲਾਂ ਗਲਤ ਕੰਮ ਕਰਨਾ। ਵੀ ਆਹ ਨਹਿਰ ਆ ਪੱਕੀ, ਚਲੋ ਘਟਿਆ ਵਾ ਪਾਣੀ ਹਲੇ ਬਹੁਤ ਆ, ਉਹ ਦਿਖਦਾ ਨਿਸ਼ਾਨ ਲੱਗਿਆ ਵਾ ਉਹਦੇ ਥੱਲੇ ਚਲੀ ਗਿਆ। ਇੱਕ ਇੱਕਣਾ ਵੀ ਖਾਰਾਂ ਪੈ ਜਾਂਦੀਆਂ ਇਹਨੂੰ, ਥੱਲੇ ਲੱਗੇ ਵੇ, ਰਿਸਕ ਵਾਲਾ ਕੰਮ ਹੈ, ਮੁੜ ਕੇ ਰਿਪੇਅਰ ਨਹੀਂ ਹੋਈ ਹੈਗੀ। ਉਹ ਹੈ ਬਾਈ ਜਿੱਥੇ ਗਿਰਦਾ ਪਾਣੀ ਜ਼ੋਰ ਨਾਲ, ਬਹੁਤ ਜ਼ੋਰ ਨਾਲ ਗਿਰਦਾ ਪਾਣੀ ਉਰੇ।
ਵੀ ਉਧਰ ਨਹਿਰ ਉੱਚੀ ਆ, ਇੱਧਰ ਥੋੜ੍ਹੀ ਜਿਹੀ ਨੀਵੀਂ ਆ, ਉਹਦੇ ਕਰਕੇ ਸਪੀਡ ਕੇ ਕਰਦਾ ਪਾਣੀ ਫੁੱਲ ਐਨ ਝੱਗ ਠਾਲੀ ਪਈ ਫੁੱਲ ਉਰੇ। ਬਾਕੀ ਪਹੁੰਚ ਗਏ ਜੀ ਗੋਬਿੰਦ ਵੈਲੀ 'ਚ। ਬਾਕੀ ਆਹ ਸਮਾਨ ਅੰਦਰ ਸਾਰਾ ਮਿਲਦਾ ਉਰੇ, ਜਿੰਨੇ 'ਚ ਬੋਰਡ ਲੱਗੇ ਵੇ ਆ। ਵਿਆਹ ਹੈਗਾ ਗੋਬਿੰਦ ਵੈਲੀ ਦਾ, ਤੁਹਾਨੂੰ ਦਿਖਾਉਂਦੇ ਬਾਕੀ ਅੱਗੇ ਜਾ ਕੇ ਅੰਦਰ। ਉਹ ਅੱਗੇ ਗੇਟ ਆ ਸਾਰਿਆਂ ਦੇ ਗਾਹਾਂ ਲੱਗਿਆ ਹੋਇਆ ਜਾ ਕੇ। ਸਰਕਾਰੀ ਸਕੂਲ ਵੀ ਹੈਗਾ ਜੀ ਉਰੇ, ਵੀ ਲਾਇਬ੍ਰੇਰੀ ਵੀ ਹੈਗੀ ਹੈ, ਸਾਰਾ ਕੁਛ ਅੰਦਰ ਬਣਿਆ ਹੋਇਆ, ਬਹੁਤ ਵਧੀਆ ਬਣਾਇਆ ਹੋਇਆ ਸਿਸਟਮ। ਜਾਣੀ ਆਏ ਅਸੀਂ ਪਹਿਲੀ ਵਾਰ ਆ। ਆਹ ਦੇਖੋ ਹਾਈ ਸਕੂਲ ਦੀ ਲੱਗੀ ਪਲੇਟ ਵੀ, ਬਹੁਤ ਜਗ੍ਹਾ ਜ਼ਿਆਦਾ ਚਿਰ ਬਣੀ ਵੀ ਹੈ। ਜਦ ਕਿ ਨੰਬਰ ਲੱਗੇ ਹੋਏ ਜਿਹੜਾ ਪੰਜ ਸੌ ਬੱਤੀ ਜਾਂ ਸੀ, ਉਹਦੇ ਉੱਪਰ ਵੀ ਹੈਗੇ ਨੰਬਰ ਹੋਰ ਲੱਗੇ ਹੋਏ। ਇਹ ਮੈਨੂੰ ਲੱਗਦਾ ਅਰਜਨ ਦਾ ਹੀ ਸ਼ੱਕ ਹੈ ਵਿੱਚ ਲੱਗਦਾ ਬੂਟਾ ਇਹ ਲੱਗੇ ਹੋਏ। ਆਹ ਗੁਰਦੁਆਰਾ ਸਾਹਿਬ ਹੈ ਜੀ ਇੱਧਰ, ਉਹਦੇ ਤੇ ਮਹਾਰਾਜ ਦਾ ਸਰੂਪ ਲੈ ਗਏ ਤੇ ਅਸੀਂ। ਕੁਰਸੀ ਸਲਾਹਕਾਰ ਹਰੇਕ ਆਈਟਮ ਹੈਗੀ ਜਿਹੜੇ ਗੋਬਿੰਦ ਵੈਲੀ ਦੇ ਵਿੱਚ। ਲਓ ਬਾਈ ਜੀ, ਆਪਾਂ ਆਪਣੇ ਟਿਕਾਣੇ ਪਹੁੰਚ ਗਏ। ਟੈਂਟ ਦੀ ਤਿਆਰੀ ਹੈ, ਲੱਗ ਰਿਹਾ, ਪਰਦੇ ਲੱਗਣ ਲੱਗ ਗਏ। ਕੱਲ੍ਹ ਦਾ ਸਕੰਜਾ ਜਿਹੜਾ ਖੜੇ ਕਰਿਆ ਉਹਦੇ ਇਹਨਾਂ ਨੇ ਵੀ ਕਰ ਦੇਣਾ ਇਹਨਾਂ ਰਾਤ ਰਾਤ ਤਿਆਰ। ਕੱਲ੍ਹ ਨੂੰ ਉਰੇ ਪਾਰਟੀ ਵਾਲਾ ਪ੍ਰੋਗਰਾਮ ਜਿਹੜਾ ਹੈਗਾ ਇਹਨਾਂ ਦੇ ਵਧੀਆ ਚੱਲਦਾ ਪ੍ਰੋਸੈਸ, ਜਿੰਨਾ ਵਧੀਆ ਠੀਕ ਹੈ ਨਾ। ਸਾਰੇ ਹੀ ਵੀਰ ਜਿੰਨੇ ਵੀ ਆਏ ਵੇ, ਸਾਰੇ ਬਾਹਰ ਤੇ ਆਏ ਵੇ। ਇਹ ਵੀ ਮੈਂ ਕਹਿੰਦਾ ਵੀ ਪੰਜ ਚਾਰ ਕੁ ਦਿਨ ਆਇਆ ਆਇਆ ਨੂੰ ਮਕਾਨ ਵੀ ਨਵਾਂ ਬਣਾਇਆ, ਨਵੇਂ ਮਕਾਨ ਵਿੱਚ ਪ੍ਰਵੇਸ਼ ਹੋਇਆ। ਮਕਾਨ ਦੀ ਵੀ ਗਏ ਅਖੰਡ ਪਾਠ ਸਾਹਿਬ ਆਰੰਭ ਕਰਿਆ ਵਾ, ਵਿਆਹ ਦਾ ਵੀ ਅਖੰਡ ਪਾਠ ਸਾਹਿਬ ਆਰੰਭ ਕਰਿਆ ਵਾ। ਵੀ ਮੁੰਡੇ ਦਾ ਵਿਆਹ ਹੈ ਉਰੇ ਇਹਨਾਂ ਦੇ, ਬਾਈ ਬੈਠੇ ਉੱਪਰ ਚੜੇ ਵੇ। ਇੱਧਰ ਮਕਾਨ ਹੈ ਜੀ ਘਰ ਜਿਹੜਾ ਗੋਬਿੰਦ ਵੈਲੀ ਦੇ ਵਿੱਚ। ਦਵਾਈਆਂ ਸਟੋਰ, ਸਾਫ ਸਫਾਈ ਸਾਰਾ ਕੁਛ ਹੋ ਰਿਹਾ। ਬਹੁਤ ਬਾਈ ਮਿਹਨਤ ਕਰੀ ਵੀ ਹੈ। ਇਹ ਫੁੱਲ ਕੱਲ੍ਹ ਤਾਜ਼ੇ ਤੇ ਸਾਰੇ ਹੀ ਆ ਪੱਤਿਆਂ 'ਚ ਪਰੋਏ ਵੇ ਆ, ਇਹ ਵੀ ਲਾਗੇ ਖੜਕਣ ਹੁਣ। ਕੱਲ੍ਹ ਜਦ ਅਸੀਂ ਅੱਜ ਤਾਜ਼ੇ ਤੇ ਹੈ ਹੀ ਫੁੱਲ ਤਾਜ਼ੇ ਦੇ, ਬਹੁਤ ਫੁੱਲਾਂ ਦਾ ਹੋ ਰਿਹਾ।
ਵਧੀਆ ਵਧੀਆ ਕੋਠੀਆਂ ਪਈਆਂ ਬਾਈ ਸਾਰੀਆਂ ਉਰੇ। ਬਾਈ ਰਿਸਕ ਵਾਲਾ ਕੰਮ ਹੈ। ਇੱਕ ਹੇਠਾਂ ਫਿਰਦਾ ਇੱਧਰ। ਲੋ ਬਾਈ ਜੀ, ਪਹੁੰਚੇ ਵੀ ਆਪਾਂ ਜਿਹੜੇ ਮਕਾਨ 'ਚ ਅਖੰਡ ਪਾਠ ਸਾਹਿਬ ਆਰੰਭ ਹੈ ਵੀ। ਤਕਰੀਬਨ ਤਿੰਨ ਵੱਜ ਗਏ, ਘੰਟਾ ਕੁ ਪਹਿਲਾਂ ਆਪਾਂ ਪਹੁੰਚ ਗਏ। ਚਲੋ ਚਾਹ ਪਾਣੀ ਪੀਂਦੇ ਹਲੇ, ਲੰਘ ਜਾਣਾ ਘੰਟਾ ਕੁ ਆਰਾਮ ਕਰਦੇ ਆ। ਚਾਰ ਤੇ ਛੇ ਡਿਊਟੀ ਹੈ, ਸ਼ਾਇਦ ਛੇ ਵਜੇ ਤਾਂ ਫਿਰ ਹਨੇਰਾ ਹੀ ਹੋ ਜਾਂਦਾ ਬਹੁਤ ਛੇਤੀ। ਬਾ ਹੁਣ ਤਾਂ ਦਿਨ ਗਿਣਵੇਂ ਟਾਈਮ 'ਚ ਥੱਲੇ ਜਾਣਾ ਇਕੱਲਾ ਹੱਥ। ਤਿੰਨ ਵੱਜ ਗਏ, ਦੋ ਘੰਟੇ ਤੱਕ ਹਨੇਰਾ ਹੋ ਜਾਣਾ, ਪੰਜ ਵਜੇ ਦਿਨ ਛਿਪ ਜਾਂਦਾ ਹੁਣ ਵੀ ਬਹੁਤ ਛੇਤੀ ਹੈ। ਸੂਰਜ ਖੜਾ ਬਹੁਤ ਆ ਵੈਸੇ, ਧੁੱਪਾਂ ਪੂਰੀਆਂ ਨਾ ਹੁਣ, ਧੁੱਪਾਂ ਲੱਗਦੀ ਉਰੇ ਜਿੱਥੇ ਮੈਂ ਖੜਾ ਐਨ ਫੁੱਲ। ਪਰ ਜਦ ਬਾਰਾਂ ਦੇ ਟਾਈਮ ਚੱਪ ਜਾਂਦਾ ਗਾਹਾਂ, ਫੇਰ ਨਹੀਂ ਟਾਈਮ ਲੱਗਦਾ ਬਹੁਤਾ ਗਿਰਨ ਨੂੰ ਥੱਲੇ, ਫੇਰ ਤਾਂ ਡਾਇਰੈਕਟ ਦੇ ਥੱਲੇ। ਚਲੋ ਬਾਕੀ ਠੀਕ ਆ, ਅੱਜ ਥੋੜ੍ਹਾ ਜਿਹਾ ਬੀਜੀ ਜ਼ਿਆਦਾ ਤੇ ਵੀਡੀਓ ਬਣੀ ਆ ਬਾਈ ਥੋੜ੍ਹੀ ਜਿਹੀ ਹਿਸਾਬ ਦੀ, ਉਹ ਵੀ ਕਰਿਓ ਮਨਜ਼ੂਰ ਸਾਰੇ। ਕਿਰਪਾ ਰੱਖੇ ਮਾਲਕ ਤੁਹਾਨੂੰ ਸਾਰਿਆਂ ਨੂੰ, ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ, ਮਿਹਰਾਂ ਭਰਿਆ ਹੱਥ ਰੱਖੇ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਮਾਲਕ ਦੇ ਮੂਹਰੇ, ਜਿੰਨੀ ਵਾਰ ਵੀ ਡਿਊਟੀ ਬੈਠੀ ਦਾ, ਉੱਠੀ ਦਾ, ਆਉਂਦੇ ਜਾਂਦੇ ਇਹੀ ਅਰਦਾਸ ਕਰੀਏ, ਸਰਬੱਤ ਦਾ ਭਲਾ ਮੰਗੀ ਦਾ ਬਾਈ, ਕਿਰਪਾ ਰੱਖੇ। ਦੇਸਾਂ ਪਰਦੇਸਾਂ ਵਿੱਚ ਵੀਰਾਂ ਦੇ ਮਿਹਰਾਂ ਭਰਿਆ ਹੱਥ ਰੱਖੇ, ਭੈਣਾਂ ਦੇ ਮਿਹਰਾਂ ਭਰਿਆ ਹੱਥ ਰੱਖੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਦੇਹ ਅਰੋਗਤਾ ਬਖਸ਼ੇ, ਕਿਰਪਾ ਰੱਖੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਦੇ ਅਗਲੇ ਵਲੋਗ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।